ਮਸ਼ਹੂਰ ਵਲੌਗਰ ਅਤੇ ਇਨਫਲੂਐਂਸਰ Prabh kaur ਤੇ ਉਸਦੇ ਪਤੀ Nishan Khaira ਨੂੰ ਕੌਣ ਨਹੀਂ ਜਾਣਦਾ। ਇਹ ਜੋੜਾ ਲਗਾਤਾਰ ਆਪਣੀਆਂ ਵੀਡੀਓਜ਼ ਤੇ ਵਲੌਗਸ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦਾ ਹੈ। ਇਸ ਵੇਲੇ ਦੋਨੋਂ ਵਿਦੇਸ਼ ਵਿੱਚ ਰਹਿ ਰਹੇ ਹਨ ਤੇ ਅਕਸਰ ਆਪਣੇ ਸੋਸ਼ਲ ਪਲੇਟਫਾਰਮਾਂ ਤੇ ਨਵੀਆਂ ਰੀਲਾਂ ਅਤੇ ਪੋਸਟਾਂ ਸਾਂਝੀਆਂ ਕਰਦੇ ਹਨ, ਜਿਨ੍ਹਾਂ ਨੂੰ ਲੋਕ ਬਹੁਤ ਪਸੰਦ ਕਰਦੇ ਹਨ। ਉਹਨਾਂ ਦੇ ਲੱਖਾਂ ਫੋਲੋਅਰ ਹਨ, ਪਰ ਜਿੱਥੇ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੀ ਗਿਣਤੀ ਵੱਡੀ ਹੈ, ਉੱਥੇ ਹੀ ਹੇਟ ਕਰਨ ਵਾਲੇ ਅਤੇ ਟਰੋਲਰ ਵੀ ਘੱਟ ਨਹੀਂ ਹਨ। ਹਾਲ ਹੀ ਦੇ ਵਿੱਚ ਕੁਝ ਐਸਾ ਹੀ ਵਾਕਿਆ ਵਾਪਰਿਆ, ਜਿਸ ਕਾਰਨ ਦੋਨਾਂ ਨੇ Live ਆਕੇ ਆਪਣਾ ਗੁੱਸਾ ਜ਼ਾਹਿਰ ਕੀਤਾ। ਜਾਣਕਾਰੀ ਮੁਤਾਬਕ ਸਨੈਪਚੈਟ ਤੇ ਉਹਨਾਂ ਬਾਰੇ ਕੁਝ ਲੋਕਾਂ ਨੇ ਅਣਚਾਹੇ ਅਤੇ ਗਲਤ ਕਮੈਂਟ ਕੀਤੇ। ਇਸ ਤੋਂ ਬਾਅਦ Nishan Khaira ਨੇ ਆਪਣੀ ਸਨੈਪਚੈਟ ਸਟੋਰੀ ਤੇ ਇੱਕ ਪੋਸਟ ਪਾਈ, ਜਿਸ ਵਿੱਚ ਉਸਨੇ ਲੋਕਾਂ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਤੇ ਉਹਨਾਂ ਨੂੰ ਵੱਡੀਆਂ ਗੱਲਾਂ ਆਖ ਦਿੱਤੀਆਂ। ਉਸਨੇ ਪੋਸਟ ਸਾਂਝੀ ਕਰਕੇ ਲਿਖਿਆ ਕਿ ਪਤਾ ਨਹੀਂ ਕਿਉਂ ਲੋਕ ਬਸ ਜਰਦੇ ਨਹੀਂ ਦੇਖ ਕੇ। ਕਿਸੇ ਨੂੰ ਪੋਜ਼ਿਟਿਵ ਤਰੀਕੇ ਨਾਲ ਦੇਖੋਗੇ ਤੇ ਬੰਦਾ ਸਹੀ ਲੱਗੂ, ਜੇ ਕਿਸੇ ਨੂੰ ਮਨ 'ਚ ਸਾੜਾ ਰੱਖ ਕੇ ਦੇਖੋਗੇ, ਜੈਲਸ ਰੱਖ ਕੇ ਦੇਖੋਗੇ, ਬੰਦੇ 'ਚ ਸਿਰਫ ਕਮੀਆਂ ਦਿਖਣਗੀਆਂ। Rise above hate. ਕਿਸੇ ਨੂੰ ਦੇਖ ਕੇ ਜਰਨਾ ਸਿੱਖੋ ਜਾਂ ਦੇਖਣਾ ਬੰਦ ਕਰੋ। ਮੱਚ ਮੱਚ ਕੇ ਆਪਣਾ ਹੀ ਖੂਨ ਸਾੜਦੇ ਹੋ। ਇਸ ਪੋਸਟ ਤੋਂ ਬਾਅਦ ਲੋਕਾਂ ਦੇ ਵਿੱਚ ਚਰਚਾ ਚੱਲ ਪਈ। ਕਈ ਲੋਕ ਉਹਨਾਂ ਦੇ ਹੱਕ ਵਿੱਚ ਆਏ ਤੇ ਕਈ ਹੋਰਾਂ ਨੇ ਆਪਣੀ ਰਾਏ ਦਿੱਤੀ। ਸਾਡੀ ਵੀ ਇਹੀ ਸੋਚ ਹੈ ਕਿ ਜੇਕਰ ਅਸੀਂ ਕਿਸੇ ਬਾਰੇ ਚੰਗੀ ਗੱਲ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਮਾੜੀ ਗੱਲ ਵੀ ਨਹੀਂ ਕਰਨੀ ਚਾਹੀਦੀ। ਆਖਿਰਕਾਰ ਸੋਸ਼ਲ ਮੀਡੀਆ ਤੇ ਬੋਲੀ ਗਈ ਹਰ ਗੱਲ ਕਿਸੇ ਦੇ ਮਨ ਤੇ ਅਸਰ ਕਰ ਸਕਦੀ ਹੈ। ਹੁਣ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।